ਕੰਮ ਨਹੀਂ ਕਰ ਰਹੇ ਯਾਰ, ਪਹਿਲਾ ਕੰਮ ਆ, ਪਹਿਲਾ ਪ੍ਰੋਗਰਾਮ ਆ, ਮੈਨੂੰ ਦੇ ਗਾਲਾਂ ਪਾਉਣੀ। ਉਹ ਬੱਚੀ ਕੰਮ ਕਰਦਾ ਚੰਗੀ ਤਰ੍ਹਾਂ ਸਾਫ਼ ਕਰਕੇ ਲਾ ਯਾਰ।
ਉਸਤਾਦ, ਸਾਡੀ ਦਿਹਾੜੀ ਵਧਾ, ਅਸੀਂ ਤਾਂ ਫੇਰ ਕੰਮ ਕਰਾਂਗੇ।
ਦਿਹਾੜੀ ਮੈਂ ਫੇਰ ਹੀ ਦਊਂਗਾ ਜੇ ਕੰਮ ਸਹੀ ਕਰੋਗੇ।
ਦਿਹਾੜੀ ਵਧਾਉਣੀ ਵਧਾ ਦੇ, ਨਹੀਂ ਭੱਜਦੇ ਅਸੀਂ।
ਕੰਮ ਸਹੀ ਕਰੋ, ਮੈਂ ਤੁਹਾਨੂੰ ਹੱਥ ਨੇ ਆਪ ਹੀ ਖੁਸ਼ ਹੋ ਕੇ
ਤਾਂ ਤੈਨੂੰ ਉੱਤੇ ਬਾਹਲਾ ਕੁੱਟਾ ਵਿਆਹ ਚ ਉਹਨਾਂ ਦੇ ਹਨਾ।
ਉਹ ਮੇਰੇ ਪਹਿਲਾਂ ਕੁੱਟ ਪੈ ਗਈ, ਦੁਬਾਰੇ ਫੇਰ ਨਾ ਪਵਾ ਦਿਓ। ਅੱਜ ਅੱਜ ਕੰਮ 250 ਰੁਪਏ ਦੂੰ।
ਕੰਮ ਨਹੀਂ ਸਹੀ ਕਰਦਾ ਤੂੰ, ਆਪ ਭੱਜ ਜਾਣਾ ਯਾਰ। ਦੱਸ, ਨਹੀਂ ਭੱਜਦਾ ਮੈਂ ਤਾਂ। 250 ਤੋਂ ਨਹੀਂ ਖੜਦੇ ਬਈ ਅਸੀਂ।
ਹੋਰ
ਨਾ ਨਾ, ਭੱਜਦਾ ਤਾਂ 600 ਤੇ ਮੇਰੇ ਨਾਲ ਅੱਜ ਚੱਲ ਪਿਆ। 160 ਨਹੀਂ, 600 ਤੇ ਭੋਲਾ ਕਹਿੰਦਾ ਹੁਣ ਆ ਜਾ।
10 ਰੁਪਏ ਵਧਾ।
ਉਹਨਾਂ ਦਾ ਵਿਆਹ ਪਤਾ ਕਿੰਨਾ ਤਕੜੇ ਚੱਲੀ ਜਾਂਦੇ ਨੇ ਪੈਲਸਾਂ 'ਚ ਅੱਜ ਦੀ ਘੜੀ।
ਓਏ ਆਪਣਾ ਪ੍ਰੋਗਰਾਮ ਮਾੜਾ ਹੈ।
ਤੂੰ ਤਾਂ ਛੜੇ ਵਿਆਹ ਬੁੱਕ ਕਰੀ ਜਾਂਦਾ ਜਮਾ ਲੱਡੂ।
ਉਹ ਇੰਨੇ ਚ ਪੈਸਾ ਵਧੀਆ ਬਣਦਾ ਹੈ, ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ।
ਨਹੀਂ, ਪੈਸਾ ਕਿਹੜਾ ਬੰਦਾ ਤੂੰ? ਨਹੀਂ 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 ਨਹੀਂ, ਕੰਮ ਅਸੀਂ ਤਾਂ ਵਧੀਆ ਕਰੀ ਜਾਂਦੇ ਆ।
ਜਦ ਕੰਮ ਵਧੀਆ ਕਰਦੇ ਆ ਨਾ, ਤੈਨੂੰ ਕੰਮ ਤੈਨੂੰ ਨਹੀਂ ਪਤਾ। ਉਹ ਮੁੰਡਿਆ, ਉਹ ਮੁੰਡਿਆ ਕਰੀ ਖੜ ਜਾ ਯਾਰ।
ਉਨੀ ਦਿਹਾੜੀ ਨਹੀਂ ਨਾ ਮਿਲਦੀ ਸਾਨੂੰ ਜਿੰਨਾ ਕੰਮ ਲੈਣਾ ਸਾਤੋਂ ਬਈ ਤੂੰ।
ਉਹ ਮੁੰਡਿਆ ਸਹੀ ਸਹੀ ਛੇਤੀ ਛੇਤੀ ਲਾ ਯਾਰ, ਮਹਿਮਾਨ ਆ ਗਏ। ਤੇ
ਤਾਂ ਤੂੰ ਵੀ ਖਾਲਾ ਹੁਣ ਕਿ ਲੱਤਾਂ ਖਾਏਂਗਾ ਕਿਤੇ ਇੱਥੇ।
ਉਹ ਲੈ ਓਏ
ਉਹ ਆ ਚੱਕ ਯਾਰ।
ਯਾਰ, ਆਹ ਕੀ ਕੰਮ ਕਰਦੇ ਤੁਸੀਂ? ਓਏ ਆ ਸਾਰੇ ਖਾਲੀ ਪਿਆ, ਸਾਰੇ ਖਾਲੀ ਪਿਆ। ਮੇਰੀ ਗੱਲ ਸੁਣ, ਦਿਹਾੜੀ ਜਿੰਨੇ ਪੈਸੇ ਬਣਨਗੇ ਤੈਨੂੰ ਖੁਸ਼ ਹੋ ਕੇ ਪੈਸੇ ਦੂੰਗਾ। ਵਧੀਆ ਕੰਮ ਕਰ ਨਾ ਤੂੰ ਆਏਗਾ, ਤੈਨੂੰ ਸਾਰਾ ਤੋਂ ਉੱਤੇ ਰੱਖਦਾ, ਬਾਕੀਆਂ ਤੇ ਤੂੰ ਜ਼ਿੰਮੇਵਾਰੀ ਰੱਖੀ, ਠੀਕ ਆ?
ਨਾ ਨਾ, ਮੇਰੇ ਤਾਂ ਦਿਹਾੜੀ ਮੈਨੂੰ ਹੁਣੀ 700 ਦੇ, ਮੈਂ ਨਹੀਂ ਭੱਜਦਾ।
ਓ ਯਾਰ ਭਾਈ ਕੰਮ ਤਾਂ ਨਿਬੜਨ ਦੇ ਪਹਿਲੀ।
ਕੰਮ ਤਾਂ ਉਦੋਂ ਨੂੰ ਤੇਰੇ ਕੁੱਟ ਪੈ ਜਾਂਦੀ ਜਦੋਂ ਨੂੰ ਕੰਮ ਨਿਬੜਦਾ,
ਉਹ ਯਾਰ ਐਤਕੀ ਨਹੀਂ, ਐਤਕੀ ਜੇ ਕੰਮ ਵਧੀਆ ਕਰੇਗਾ ਐਤਕੀ ਨਹੀਂ ਪੈਂਦੀ।
ਉਦੋਂ ਨੂੰ ਤੇਰੇ ਕੁੱਟ ਪੈਂਦੀ।
ਨਾਲੇ ਉਹ ਦੂਜੇ ਆ ਗਏ ਛੋਟੇ ਮੱਦੀ ਵਰਗੇ ਜਿਹੜੇ ਉਹ ਭਾਂਡਾ ਵਾਸਤੇ ਪਾਈਆਂ ਤੇ ਮੈਂ ਤੇਰੀ ਜ਼ਿੰਮੇਵਾਰੀ ਲਾਈ ਤੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਿਛਲੀ ਵਾਰ ਤੁਸੀਂ ਮੀਟ ਚੱਕਦੇ ਸੀ ਤਾਂ ਨਾਲ ਤਾਂ ਮੇਰੇ ਪਈ ਨਾਲੇ ਤੁਹਾਡੇ ਪਈ। ਐਤਕੀ ਕੁਛ ਨਹੀਂ ਚੱਕਣਾ, ਠੀਕ ਹੈ? ਮੈਂ ਆਪ ਹੀ ਤੁਹਾਨੂੰ ਦਬਾ ਦੂੰ ਜਾਂਦੇ ਖਾ ਲਿਓ ਚੰਗਾ।
ਮੀਟ ਤਾਂ ਤੂੰ ਵੀ ਤੂੰ ਬੈਠਾ ਬੈਠਾ ਦਾਰੂ ਆਪ ਲੁਕੋਈ ਜਾਂਦਾ ਸੀ, ਕੁੱਟ ਸਾਡੇ ਪਵਾ ਤੇ ਤੂੰ ਨਾਲ।
ਮੇਰੀ ਗੱਲ ਸੁਣ, ਮੈਂ ਭਾਂਡਾ ਵਾਲੇ ਨੂੰ ਦੇਖ ਕੇ ਨਾ ਤੁਸੀਂ ਕੰਮ ਗੌਰ ਨਾ ਕਰੋ, ਮੈਂ ਮੁੜ ਕੇ ਆਉਣਾ ਹੁਣੀ।
ਕੋਈ ਨਹੀਂ ਖੜਦਾ ਤਾਂ ਹੈਗਾ ਬੰਦਾ।
ਆ ਵੀ ਟੇਬਲ ਖਾਲੀ ਯਾਰ। ਉਹ ਇੱਥੇ ਤਾਂ ਕੋਈ ਹੈ ਹੀ ਨਹੀਂ। ਮੈਨੂੰ ਲੱਗਦਾ ਅੱਜ ਫੇਰ ਪ੍ਰੋਗਰਾਮ ਖਰਾਬ ਕਰਾਉਣਗੇ। ਲਾ ਦਿੰਨਾ ਮੈਂ। ਨਾ ਪੈਂਦਾ ਭਾਂਡੇ ਮਾਂਜਣੇ ਪੈ ਜਾਣੇ ਯਾਰ। ਪਹਿਲਾਂ ਮੈਨੂੰ ਉੱਧਰ ਦੇਖ ਲੈਂਦੇ, ਹੁਣ ਭਾਂਡੇ ਵੀ ਮੈਂ ਮਾਂਜਾਂ ਨਾ ਉੱਧਰ ਕੰਮ ਦੇ ਲਹੂ ਪੀ ਰੱਖਿਆ ਇਹਨਾਂ ਨੇ ਮਾੜੇ। ਹਟ ਜਾ, ਮੈਂ ਬਾਹਰੇ ਹੋ ਕੇ ਲਾਉਣਾ।
ਚੱਲ ਛੇਤੀ।
ਰਿੰਗ ਤਾਂ ਯਾਰ ਹੀ ਐ, ਰਿੰਗ ਤੇ ਯਾਰ। ਹੈਲੋ, ਉਹ ਕਿੱਥੇ ਰਹਿ ਗਏ? ਉਹ ਭਾਂ ਦਾ ਭਾਂਡੇ ਯਾਰ ਆ ਮਾਰੀ ਜੀ ਜਾਂਦੇ ਯਾਰ। ਬਈ ਯਾਰ ਗੱਲ ਯਾਰ, ਮੈਂ ਤੁਹਾਨੂੰ ਪੈਸੇ ਦਿੱਤੇ ਆ ਜਦੋਂ, ਉਹ ਯਾਰ ਪੈਸੇ ਦਿੱਤੇ ਆ ਮੈਂ ਤੁਹਾਨੂੰ। ਉਹ ਯਾਰ ਆਪ ਵਿਆਹ ਵਾਲੇ ਭਾਂਡੇ ਮਾਂਜੀ ਜਾਂਦੇ, ਮੇਰੇ ਇੱਥੇ ਪ੍ਰੋਗਰਾਮ ਖਰਾਬ ਹੋ ਜੂ ਯਾਰ। ਪਿਛਲੀ ਵਾਰ ਤੁਸੀਂ ਭਾਈ ਦੇ ਇੱਥੋਂ ਚੱਕ ਕੇ ਪਕੌੜੇ ਚੱਕ ਕੇ ਲੈ ਗਏ, ਨਾਲੇ ਕੰਮ ਭਾਂਡੇ ਨਹੀਂ ਮਾਂਜੇ। ਪਿਛਲੀ ਵਾਰ ਭਾਂਡੇ ਗਾਇਬ ਕਰ ਗਏ ਵਿੱਚੋਂ। ਉਹ ਯਾਰ ਛੇਤੀ ਆਓ ਬਾਈ, ਮੈਂ ਪੈਸੇ ਨਹੀਂ ਦੇਣੇ, ਠੀਕ ਹੈ ਨਾ ਗੱਲ? ਫੇਰ ਨਾ ਕਹੋ ਮੈਂ ਦਿਹਾੜੀ ਨਹੀਂ ਦੇਣੀ। ਆ ਗਿਆ ਓਏ, ਹੁਣ ਆਇਆ ਓਏ ਤੂੰ?
ਉਹ ਬਾਈ ਯਾਰ ਕੰਮ ਸੀ
ਓਏ ਯਾਰ ਭੈਣਾ, ਕੰਮ ਕੀ ਕੰਮ ਯਾਰ, ਮੈਂ ਤੁਹਾਨੂੰ ਜਦੋਂ ਪੈਸੇ ਦਿੰਦਾ ਤੁਸੀਂ ਗੱਲ ਹੈ ਕੋਈ ਯਾਰ?
ਯਾਰ। ਬਾਈ ਆ ਜਾ ਯਾਰ, ਚੱਲ।
ਤੇ ਉਹ ਭਾਂਡੇ ਵਾਲੇ ਆ ਮਾਂਜੇ, ਚੱਲ ਉੱਥੇ
ਓ ਯਾਰ ਬਾਈ ਚੱਲ, ਕੋਈ ਗੱਲ ਨੀ।
ਉਸਤਾਦ ਬਈ, ਉਹ ਜਾਲੀ ਮੰਗੀ ਜਾਂਦੇ, ਸਾਡੇ ਕੁੱਟ ਪਾਈ ਜਾਂਦਾ ਯਾਰ, ਤੂੰ ਚਾਹ ਨੀ ਪੂਰੀ ਕਰਦਾ।
ਚੱਲ ਭਾਂਡੇ ਵਾਲੇ, ਉਹ ਯਾਰ ਭਾਂਡੇ ਵਾਲੇ ਨਹੀਂ ਆਏ।
ਬਾਈ ਯਾਰ।
ਉਹ ਜਾ ਥੱਲੇ ਉੱਥੇ ਉਹੀ ਭਾਂਡੇ ਦੇ
ਆ ਫੜ ਆ ਬਈ, ਆ ਮਾਰ ਕੇ ਦੇ ਯਾਰ ਛੇਤੀ ਬਈ, ਮਾਰ ਗੱਲ ਯਾਰ। ਫੜ ਫੜ ਬਈ, ਉੱਥੇ ਲਿਆਓ ਬਈ। ਉਸਤਾਦ, ਨਹੀਂ ਤੇਰੇ ਕੁੱਟ ਪਊਗੀ।
ਇਹਨਾਂ ਚ ਨਹੀਂ ਖੜੇ ਲੈ ਮਾਰੋ।
ਆ ਬਈ ਮਾਰ, ਆ ਫੜਾ ਦੋ ਕੇ ਬਈ।
ਓ ਨੋ, ਉਹ ਦੂਜੇ ਨਾਲ ਕਿੱਥੇ ਨੇ?
ਦੂਜੇ ਆਉਂਦੇ।
ਕਾਹਦੇ ਠੇਕੇਦਾਰ ਆ ਯਾਰ, ਆਪ ਨੂੰ ਗੰਢੇ ਛਿੱਲਣੇ ਪੈਂਦੇ ਆ। ਲੇਬਰ ਮਾੜੀ ਨਾ ਹੋਵੇ, ਬਹੁਤ ਦੁੱਖ ਦਿੰਦੀ ਆ। ਤੇਜ਼ ਛਿੱਲ ਤੇਜ਼। ਕੀ ਆ ਯਾਰ ਭਰਾਵਾ?
ਤੇਰੇ ਨਹੀਂ ਬਈ, ਇਸ ਤਾਂ ਐਂ ਛਿੱਲਾਂਗੇ।
ਉਹ ਯਾਰ ਪੈਸੇ ਦੇਣੇ ਆ ਯਾਰ, ਮੈਂ ਖੁਦ ਛਿੱਲੀ ਜਾਂਦਾ, ਕਮਾਲ ਕਰੀ ਜਾਂਦਾ ਯਾਰ ਤੂੰ।
ਸਾਨੂੰ ਵੀ ਖਵਾ ਬਾਈ, ਜਿਹਦੇ ਨਾਲ ਤੂੰ ਤੇਜ਼ ਛਿੱਲ ਦਾਂਗਾ।
ਛਿੱਲ ਛੇਤੀ, ਆਪਾਂ ਹੋਰ ਵੀ ਕੰਮ ਆਪਣੇ ਕੋਲੇ, ਉਧਰ ਵੀ ਦੇਖਣਾ। ਲੈ ਮਤਲਬ ਗੱਲ ਸੁਣ ਲਓ, ਖਾ ਜਿਹੜਾ ਕੋਈ ਮਰਜ਼ੀ ਲਿਓ, ਕੰਮ ਨੂੰ ਪਿੱਛੇ ਨਹੀਂ ਹਟਣਾ। ਹੋਰ ਖਾ ਲਓ ਚਾਹੇ,
ਚਾਹ ਪੀਓਗੇ ਜੀ?
ਓ ਜਵਾਨਾ, ਕਾਇ ਵਜੇ ਦਾ ਪ੍ਰੋਗਰਾਮ ਆ?
ਠੀਕ ਆ? ਪੈਸੇ ਦੇਣਾ 250, ਠੀਕ ਆ?
ਕਾਇ ਵਜੇ ਦਾ ਪ੍ਰੋਗਰਾਮ ਆ?
ਸਮਝਿਆ?
ਕਿਆ?
ਠੀਕ ਆ ਸਾਹਿਬ, ਠੀਕ ਆ।
ਠੀਕ ਆ ਨਾ? ਬਾਈ ਬਣ ਕੇ ਪਹਿਲਾਂ ਦੀ ਗੱਲ ਨਾ ਕਰੋ, ਪਕੌੜੇ ਨਾ ਚੱਕਿਓ, ਠੀਕ ਆ? ਪਿਛਲੀ ਵਾਰ ਕੁੱਟ ਪਵਾ ਦੀ ਮੇਰੇ ਵੀ ਤੁਸੀਂ।
ਉਹ ਤਾਂ ਤੁਸੀਂ ਕਿਹਾ ਸੀਗਾ ਤਾਂ ਪਈ ਆ।
ਉਹ ਫਿਰ ਮੈਂ ਕਿਹਾ ਸੀ ਪਰਦੇ ਨਾ ਚੱਕਣੇ ਦੀ, ਚੱਕਣੇ ਦਾ ਪੜਦੇ ਨਾ ਦੀ। ਲੈ ਬਾਈ ਤੂੰ, ਤੈਨੂੰ ਮੈਂ ਰੱਖਦਾ ਇਹਨਾਂ ਦੇ ਠੇਕੇ ਦਾ ਨਿਗਾਹ ਰੱਖੀ ਜਗ੍ਹਾ ਪੂਰੀ, ਇਹ ਕੰਮ ਚੋਰ ਨੇ ਪੂਰੇ ਬੰਦੇ।
ਬਈ ਮੈਂ ਵੀ ਆ ਜਾ ਯਾਰ।
ਨਾਲੇ ਤੇਰਾ ਟਾਈਮ ਹੋ ਗਿਆ।
ਬਈ ਟਾਈਮ ਡਿਊਟੀ ਵਾਲੇ ਬੰਦੇ ਆ ਯਾਰ।
ਰੋਟੀ ਕਾਹਦੀ? ਰੁਪਈਆ 250 ਦੇਣਾ ਤੈਨੂੰ। ਚੱਲ ਖਾ ਲਾ ਭਾਂਡੇ ਤੇ ਚੱਲ ਮਾਂਜ ਉੱਥੇ। ਲੈ ਇਹਨਾਂ ਤੇ ਬਾਈ ਨਿਗਾਹ ਰੱਖੀ, ਪੂਰਾ ਟਾਇਟ ਕੰਮ ਰੱਖੀ।
ਨਿਗਾਹ ਇਹਨਾਂ ਦੇ ਫੁੱਲ ਆ ਮੇਰੀ ਅੱਜ।
ਹੋ ਜਾਂਦੇ ਮਾੜਾ ਸੈੱਟ।
ਇਹ ਮੇਰੀ ਗੱਲ ਸੁਣ ਲੈ।
ਆ ਇਹ ਆ। ਹਾਂ ਦੱਸ। ਓ ਨੋ। ਦੱਸ।
ਕੱਲਾ ਬਾਈ ਮੈਂ ਤਾਂ ਜਾਣਾ। ਠੀਕ ਹੈ
ਜਾਣਾ ਕਿ ਬਾਈ ਪੈਸੇ ਪਹਿਲਾਂ ਲੈ ਕੇ ਫੜ ਕੇ ਖਾ ਗਿਆ, ਪੈਸੇ ਮੋੜ ਦੇ। ਅੱਜ ਦਾ ਪ੍ਰੋਗਰਾਮ ਲਵਾ ਦੇ, ਜਿੱਥੇ ਮਰਜ਼ੀ ਭੱਜ ਜਾ।
ਨਾ, ਰੁਪਈਏ ਮੈਨੂੰ ਵੱਧ ਮਿਲਦੇ ਨੇ, ਠੀਕ ਆ? ਮੈਂ ਪਤਾ ਕੰਮ ਕਿੰਨਾ ਕਰਦਾ ਗਾ।
ਮੈਂ ਢੂਹਾਂ ਕੁੱਟੂ ਪਹਿਲਾਂ ਪੈ ਹਾਂ ਗੱਲ ਕਰੀਓ, ਤੁਰਤ
ਬਈ ਬੰਦਾ ਭਾਲਾ ਨਹੀਂ ਸੀ ਹੁੰਦਾ ਹੈਗਾ ਆਹ ਟਾਈਮ 'ਚ।
ਨਾਲ ਅਗਲਾ ਪੱਤਾ ਦਿੰਦਾ ਇੱਕ ਸਿਗਨੇਚਰਾਂ ਦਾ, ਮੈਂ ਤਾਂ ਤੇਰੇ ਦਿਹਾੜੀ ਕਰਦਾ ਹੀ ਨਹੀਂ।
ਮੁੱਕਰ ਜਾਂਦੇ ਹੋ। ਉਹ ਬਾਈ ਉਹ ਮੈਂ ਹੱਲ ਕਰ ਦੂੰ, ਮੈਂ ਕਿਹਾ ਹੋਇਆ ਬੰਦੇ ਨੂੰ ਲਿਆ ਦੂੰ।
ਨਾ ਨਾ ਨਾ, ਆਪਣੇ ਬਣਦਾ ਨਹੀਂ।
ਐਡਾ ਬਈ ਉਹ ਨਾਲੇ ਜਿਹੜਾ ਤੇਰੇ ਕੋਲ ਤਾਂ ਐਡਾ ਹੁੰਦਾ, ਉਹ ਐਡਾ।
ਬਾਈ ਮੈਂ ਹੱਲ ਕਰ ਦੂੰ, ਲਿਆ। ਚੱਲ ਨਿਕਲ।
ਇੰਨਾ ਕੁ ਅਸੀਂ ਕੰਮ ਕਰਿਆ ਜਿੰਨੀ ਕਿ ਚਾਹ ਪੀ ਜਾਂਦੇ।
ਉਹ ਬਾਈ ਯਾਰ ਖੜੇ ਹੋ, ਖੜ ਜਾਓ ਯਾਰ।
ਬਾਈ ਬਣ ਕੇ ਯਾਰ ਤੂੰ ਵੀ ਆ ਗਿਆ, ਖਾ ਲਾ ਕੋਈ ਨਾ।
ਹਾਂ ਬਾਈ, ਹੁਣੀ ਆਇਆ।
ਵੀਰਾ ਬਣ ਕੇ ਅੱਜ ਦਾ ਪ੍ਰੋਗਰਾਮ ਲਵਾ ਦਿਓ
ਨਾ ਨਾ ਯਾਰ, ਆਪਾਂ ਚੱਲਾਂਗੇ ਮੁੰਡੇ।
ਬਾਈ ਬਣ ਕੇ।
ਅਸੀਂ ਜਾਂਦੇ ਆ ਬਈ।
ਦੇਖ ਮੈਂ ਪੈਸੇ ਵੱਧ ਦੇ ਦੂੰ, ਮੈਂ ਸਿਗਨੇਚਰਾਂ ਦਾ ਪੱਤਾ ਵੀ ਜਿੱਤੇ ਡਿਮਾਂਡ ਕਰੀ ਆ ਉਹ ਵੀ ਤੈਨੂੰ ਲਿਆ ਕੇ ਦੇ ਦੂੰ, ਠੀਕ ਹੈ?
ਬਾਈ ਅਸੀਂ ਤੂੰ ਪੈਸੇ ਦਿੰਦਾ ਨਹੀਂ ਬਾਈ।
ਮੈਂ ਫੋਨ ਲਾਉਣਾ, ਮੈਂ ਫੋਨ ਲਾਉਣਾ ਬੰਦੇ ਨੂੰ, ਫੋਨ ਲਾਉਣਾ ਬੰਦੇ ਨੂੰ, ਆਪ ਹੀ ਹੱਲ ਹੋ ਜੂ।
ਕੰਮ ਬੰਦੇ ਖਾਂਦੇ ਨੇ ਯਾਰ, ਅਸੀਂ ਕਰਾਂਗੇ ਕਿਵੇਂ ਭਲਾ? ਭਾਂਡੇ ਕਿਵੇਂ ਮਾਂਜੇ ਜਾਣਗੇ?
ਮੈਂ ਕਰਦਾ, ਤੁਸੀਂ ਬਾਈ ਬਣ ਕੇ ਕੰਮ ਕਰ ਲਓ, ਮੈਂ ਆਪ ਹੀ ਕਰ ਦੂੰ ਯਾਰ।
ਹੱਥੋਂ ਨਹੀਂ ਹੁੰਦਾ ਬਾਈ।
ਉਹ ਹੈ ਨਾ ਬਾਈ ਦੇਖੀ ਮੈਂ
ਪਾ ਦਿਖਾ ਸਾਨੂੰ।
ਸਾਡਾ ਅਸੀਂ ਬੈਠਿਆਂ, ਸਾਨੂੰ ਪਹਿਲਾਂ ਪਤਾ ਲਿਆ ਦੇ,
ਨਾ ਨਾ।
ਬਾਈ ਆ ਮਿਹਨਤ ਕਰੀ, ਮੈਂ ਆ ਬੰਨੇ ਹੱਥ ਬਾਈ ਬਣ ਕੇ ਮੈਂ ਫੋਨ ਲਾਉਣਾ ਮੰਗਾਉਣਾ ਬਾਈ ਬਣ ਕੇ।
ਕੰਮ ਕਰ ਦਾਂਗੇ, ਭਾਂਡੇ ਭੁੰਡੇ ਫੇਰ ਚੱਕਾਂਗੇ, ਨਹੀਂ ਤਾਂ।
ਬਾਈ ਇਹਦਾ ਮੂੰਹ ਮੂੰਹ ਦੇਖੀ ਦਾ, ਇਹ ਕਰੂ ਕੰਮ ਯਾਰ।
ਬਾਈ ਮੈਂ ਤੈਨੂੰ ਮੈਂ ਥਾਂ ਲੱਗੇ ਯਾਰ, ਮੈਂ ਤੇਰੇ ਵਾਸਤੇ ਮੰਗਾਉਣਾ, ਮਿਹਨਤ ਵਾਲੀ ਗੱਲ ਹੈ। ਮੈਂ ਬੰਦੇ ਨੂੰ ਫੋਨ ਲਾਉਣਾ, 10 ਮਿੰਟਾਂ 'ਚ ਤੁਹਾਡੇ ਕੋਲ ਆ ਗਿਆ, ਫਿਰ ਤਾਂ ਠੀਕ ਹੈ,
ਉਹ ਚਾਬੀ ਦੋ ਉਹਨੂੰ।
ਚੱਲ ਲਿਆ ਬਈ ਛੇਤ ਨੇ।
ਫਿਰ ਤਾਂ ਅੱਛਾ ਜਈ ਲੱਗਿਆ।
ਇਹਦਾ ਮੂੰਹ ਦੇਖੋ ਜੀ।
ਜਿਹੜੇ ਹਿਸਾਬ ਨਾਲ ਤੁਸੀਂ ਨਹਾ ਕੇ ਆਏ ਹੋ ਨਾ, ਮਤਲਬ ਮੇਰੇ ਕੁੱਟ ਮੇਰੀ ਪਊ।
ਤਨੇ ਭਾਂਡੇ ਡਿੱਗਦੇ ਤੁਸੀਂ ਧੋਣੇ ਤਾਂ ਆਪਾਂ ਭਾਂਡੇ, ਤੂੰ ਸਾਡੇ ਇਹੋ ਜਿਹੇ ਕੱਪੜੇ ਕਿਉਂ ਪਵਾਤੇ?
ਮੈਂ ਵੀ ਕਹਿਣਾ ਵੀ ਤੁਸੀਂ ਇੱਥੇ ਬਰਾਤ ਆਏ ਹੋ।
ਪਹਿਲਾਂ ਤੁਸੀਂ ਇੰਨੇ ਧੋਵੋ ਜੀ, ਅਸੀਂ ਆਉਣੇ ਮਗਰੀ ਉਹਦੇ ਆਦੇ ਕੰਮ ਗਲਤ ਆ।
ਬੜੀ ਮਾਰ
ਓਏ ਇਹਦਾ ਮਰਵਾਊਗਾ ਯਾਰ ਆਪਾਂ ਨੂੰ, ਇਹਦੇ ਹੱਥ ਨਾ ਲੱਗਿਆ ਕਰੋ ਯਾਰ।
ਮੈਂ ਤੈਨੂੰ ਮੈਂ ਤੈਨੂੰ ਲਿਆ ਦੂੰ ਬਾਈ।
ਸਾਡੇ ਦਾਰੂ ਚੱਕ ਲਈ ਬਾਈ, ਕੱਲ ਉੱਥੇ ਕੁੱਟਿਆ ਵਾਲਾ ਪੈਲਸ ਜਿਹਨੂੰ।
ਨਾਲੇ ਕੁੱਟ ਪੈਂਦੀ ਆ, ਨਾਲੇ ਰੁਪਈਏ ਘੱਟ ਦਿੰਦੇ।
ਬਾਈ ਮੈਂ ਮਸਾਂ ਮੇਜ਼ਾਂ ਵਿੱਚ ਦੀ ਹੋ ਕੇ ਮਸਾਂ ਲੰਘਿਆ ਉੱਥੋਂ।
ਇਹ
ਠੇਕੇਦਾਰ ਤਾਂ ਮੂਹਰੇ ਹੁੰਦਾ ਨਹੀਂ, ਸਾਨੂੰ ਕਰ ਦਿੰਦਾ।
ਉਹ ਮੇਰੀ ਪਈਆਂ ਭਾਈ।
ਪਰਸੋਂ ਮੈਂ ਛੁਡਾ ਤੈਨੂੰ ਵਿਚੋਲੇ ਤੋਂ ਉੱਥੇ ਭੱਠਲਾਂ ਤੇਰਾ ਸਿਰੀ ਸਿਰ ਕੁੱਟਦੇ ਉਹ।
ਉਹ ਯਾਰ ਭਾਈ, ਤੁਸੀਂ ਜੇ ਨਾ ਇਹ ਜਿਹੇ ਕੰਮ ਕਰਿਆ ਕਰੋ, ਨਾ ਚੱਕਿਆ ਕਰੋ।
ਜੇ ਤੂੰ ਸਾਨੂੰ ਨਾ ਹੀ ਕਹੇ।
ਮੈਂ ਤੁਹਾਨੂੰ ਅੱਜ ਤੋਂ ਬਾਅਦ ਨਹੀਂ ਕਹਿੰਦਾ, ਠੀਕ ਆ? ਪਰ ਐਂ ਕਰੋ, ਗੋੜੇ ਦੀ ਪੌੜੀ ਮਰਵਾ ਤੇ ਕਾਹਦਾ ਪੰਗਾ ਲੈ ਲਿਆ, ਸਾਰਾ ਕੁਛ ਸਾਲਾ ਆਪ ਨੂੰ ਕਰਨਾ ਪੈ ਰਿਹਾ। ਕੀ ਕਰਾਂਗੇ ਐਵੇਂ, ਨਾਲੇ ਪੈਸੇ ਦਿੰਦੇ, ਨਾਲੇ ਦਿਹਾੜੀ ਦਿੰਦੇ, ਨਾਲੇ ਕੰਮ ਦਿੰਦੇ। ਠੀਕ ਆ ਭਾਈ, ਇਹ ਆਹ ਲੈ ਲਓ ਭਾਈ ਯਾਰ।
ਨਾ ਉਹਨੇ ਉਹ ਚੱਕਦਾ।
ਆ ਵੀ ਨਾ।
ਹਾਂ ਹਾਂ, ਕਹੀ ਤਾਂ ਜਾਨਾ ਮਾਮਾ ਯਾਰ। ਮੇਰੇ ਚਾਵਲ ਪਾ ਦੇ।
ਸਾਰਾ ਕੁਝ ਆਪ ਨੂੰ ਕਰਨਾ ਪੈ ਗਿਆ, ਕੀ ਫਾਇਦਾ ਹੋਇਆ ਐਵੇਂ, ਨਾਲੇ ਪੈਸੇ ਲੈ ਗਏ, ਨਾਲੇ ਕੰਮ ਦੇ ਨਹੀਂ। ਲੋ ਪੁਰਾਣਾ ਮੁਖਤਿਆਰ ਉਹ ਤੇ ਇਹ ਉਹ ਡੀਜਿਆਂ ਤੇ ਨਹੀਂ ਨੱਚਣਾ ਬਾਈ।
ਗਰਮ ਨਹੀਂ ਯਾਰ।
ਕੱਲਾ ਬੰਦਾ ਹੁਣ ਕਿੱਧਰ ਕਿੱਧਰ ਜਾਵੇ ਹੁਣ ਮੈਂ। ਮਰਵਾਤ ਆ ਓਏ, ਉਹ ਮਰਵਾਤ ਆ ਭਾਈ, ਕਰ ਲੋ ਯਾਰ ਕੁਝ। ਓਏ ਸ਼ੁਕਰਾ ਭਰਾਵਾ, ਹਜੇ ਆ ਤਾਂ ਨਿਬੜ ਗਿਆ ਹੁਣ।
10-15 ਮਿੰਟ, 20 ਮਿੰਟ ਲੱਗ ਜਾਣਗੇ ਵੀਰੇ ਯਾਰ।
ਓ ਯਾਰ ਕਰਦੇ
ਵੀਰੇ, ਤੇਰੇ ਸਾਹਮਣੇ ਵੀਰੇ ਅਸੀਂ ਕਰੀ ਜਾਂਦੇ ਆ ਯਾਰ।
ਬਾਈ ਬਣ ਕੇ ਜਾਨ ਖਾ ਬਾਈ ਯਾਰ।
ਦੱਸ ਯਾਰ ਬਾਈ, ਯਾਰ ਬਾਈ, ਚੱਲਦੀ ਹੂ ਵੀਰੇ ਯਾਰ ਹੁਣ ਯਾਰ। ਵੀਰੇ ਚੱਲਦੀ ਹੂ ਯਾਰ।
ਕਿਵੇਂ ਲਾਉਣਾ, ਕਿਵੇਂ
ਉਹ ਵੀਰੇ ਯਾਰ, ਮੇਰੀ ਗੱਲ ਸੁਣ।
ਲਾਉਣੇ ਲਾਉਣੇ ਆ ਯਾਰ ਬਾਈ।
ਮੇਰੀ ਗੱਲ ਸੁਣ।
ਲਾਉਣੇ ਆ ਯਾਰ, ਖੜ ਜਾ ਯਾਰ ਇੱਕ ਮਿੰਟ।
ਚੱਲਦੀ ਹੂ।
ਉਹ ਕਹਿ ਲੜੋ ਨਾ।
ਤੂੰ ਸਿੱਧਾ ਬੋਲ ਯਾਰ।
ਇੱਕ ਮਿੰਟ ਯਾਰ, ਮਰਜ਼ੀ ਯਾਰ ਜੀ, ਹੁਣ ਤੂੰ ਕਿੰਨੇ ਵਜੇ ਬਾਈ ਕਿਹਾ ਸੀ, ਤੂੰ ਆਪ ਹੀ ਜਾ ਬਾਈ ਯਾਰ।
ਇੱਕ ਮਿੰਟ ਰੁਕ ਜਾ ਯਾਰ।
ਯਾਰ, ਇੱਕ ਮਿੰਟ, ਮੈਂ ਫੋਨ ਕਰਦਾ ਯਾਰ, ਮੈਂ ਹੁਣ ਮੰਗਾ ਲੈਣਾ ਯਾਰ। ਡੀਜੇ ਕੀ ਗੱਲ ਆ, ਡੀਜੇ ਰੂਜੇ?
ਤੂੰ ਗੱਲ ਕਰ ਵੀਰੇ, ਮੇਰੀ ਤੇਰੇ ਨਾਲ ਗੱਲ ਆ, ਮੇਰੀ ਇਹਦੇ ਨਾਲ ਕੋਈ ਗੱਲ ਨਹੀਂ ਵੀਰੇ, ਤੂੰ
ਡੀਜੇ ਰੂਜੇ ਤੂੰ ਖੜ।
ਓ ਯਾਰ ਖੜ ਜਾ ਇੱਕ ਮਿੰਟ, ਆਪਾਂ ਲਾਉਣੇ ਲਾਉਣੇ ਆ, ਕੋਈ ਨਾ, ਨਹੀਂ ਫੋਨ ਨਾ ਲਾਇਓ ਇੱਕ ਮਿੰਟ ਬਾਈ, ਬਾਈ 2 ਮਿੰਟ ਤਾਂ ਰੁਕ ਸਕਦਾ?
ਬਾਈ
ਬਾਈ ਛੇਤੀ ਕਰੀ ਮਾੜਾ ਜਿਹਾ।
ਬਾਈ ਕਰੀ ਜਾਣਾ ਯਾਰ, ਤੇਰੇ ਸਾਹਮਣੇ ਹੀ ਆ।
ਆਪਣਾ ਮਾੜਾ ਜਿਹਾ ਦੇਖ ਕੇ ਨਾ।
ਸਾਹਮਣੇ ਹੀ ਆ ਵੀਰੇ ਯਾਰ, ਕਰੀ ਜਾਣਾ।
ਮਾੜਾ ਜਿਹਾ ਛੇਤੀ।
ਕਰੀ ਜਾਣਾ ਵੀਰੇ।
ਬਾਈ ਬਣ ਕੇ ਹਾਂ ਕਹਿ ਦੇ ਕੇਰਾਂ ਇਹਨੂੰ।
ਮੈਂ ਲਾਉਣਾ ਇੱਕ ਮਿੰਟ।
ਵੀਰੇ ਕਰੀ ਜਾਣਾ ਵੀਰ ਬਣ ਕੇ, ਵੀਰ ਬਣ ਕੇ ਕਰੀ ਜਾਣਾ।
ਬਾਈ 2 ਮਿੰਟ, 2 ਮਿੰਟ ਜ਼ਰੂਰ।
ਬਾਈ।
ਓ ਯਾਰ, ਸਾਡੇ ਰਿਸ਼ਤੇਦਾਰ ਬਾਗੇ ਯਾਰ ਸਾਰੇ ਯਾਰ।
ਕਰੀ ਜਾਣਾ ਵੀਰ।
ਬਾਈ ਇੱਕ ਮਿੰਟ ਯਾਰ, ਬਾਈ ਇੱਕ ਮਿੰਟ।
ਉਹ ਸਾਰੇ ਰਿਸ਼ਤੇਦਾਰ ਬਾਗੇ ਯਾਰ ਸਾਡੇ ਤੋਂ ਬਾਅਦ ਅਸੀਂ ਕੀ ਕਰਨਾ?
ਕੋਈ ਨਾ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ। 2 ਮਿੰਟ ਤਾਂ ਰੁਕ ਸਕਦਾ ਬਾਈ?
ਉਹ ਯਾਰ।
ਬਾਈ, 2 ਮਿੰਟ ਤਾਂ ਰੁਕ ਸਕਦਾ?
ਪਹਿਲਾਂ ਤੂੰ ਦੱਸ ਵੀ ਡੀਜੇ ਵਾਲੇ ਦਾ ਕਿੰਨੇ ਵਜੇ ਦਾ ਟਾਈਮ?
ਬਾਈ ਯਾਰ, ਕੋਈ ਨਾ, ਥੋੜਾ ਲੇਟ ਹੋ ਗਿਆ ਯਾਰ ਤੂੰ 2 ਮਿੰਟ।
ਥੋੜਾ ਲੇਟ ਯਾਰ, ਓ ਯਾਰ 8 ਵਜੇ ਬਣ ਰਾਤ ਦੇ ਯਾਰ।
ਬਾਈ, ਥੋੜਾ ਰੁਕ ਜਾ ਯਾਰ।
ਰਿਸ਼ਤੇਦਾਰ ਸਾਰੇ ਬਾਗੇ ਬਈ ਸਾਡੇ ਤਾਂ, ਇੱਥੇ ਇਕੱਲੇ ਹੁਣ Pindawale ਰਹਿ ਗਏ। ਹੁਣ ਤੂੰ ਦੱਸ ਕਿੰਨੇ ਟਾਈਮ 'ਚ ਡੀਜੇ ਲਾਉਣਾ?
ਵੀਰੇ, 2 ਮਿੰਟ ਰੁਕ ਬਾਈ ਬਣ ਕੇ, 2 ਮਿੰਟ ਰੁਕ।
ਵੀਰੇ, ਬਸ ਚਲਾਤਾ ਵੀਰੇ।
ਬਾਈ ਬਣ ਕੇ ਚੱਲ ਬਾਈ, ਬਾਈ, ਬਾਈ ਚਲਾ ਦੇ ਯਾਰ।
ਚਲਾਤਾ ਵੀਰੇ।
ਬਾਈ ਚਲਾ ਦੇ ਯਾਰ, ਬਾਈ ਚੱਲ ਪਿਆ ਬਾਈ, ਵੀਰੇ ਚੱਲ ਪਿਆ, ਇੱਕ ਮਿੰਟ, ਇੱਕ ਚੱਲ ਪਿਆ ਬਾਈ, ਲੈਪਟਾਪ ਬਾਈ ਆਨ ਹੋ ਗਏ ਸਾਰੇ। ਬਾਈ ਚਲਾਉਣਾ ਵੀਰੇ, ਇੱਕ ਮਿੰਟ ਰੁਕ ਜਾ।
ਜੇ ਤਾਂ ਚੱਲੂ ਤਾਂ ਠੀਕ ਆ, ਨਹੀਂ ਮੈਂ ਫੋਨ ਕਰ ਲਾਂ।
ਬਾਈ ਚੱਲ, ਬਾਈ ਚੱਲਦਾ ਯਾਰ।
ਡੀਜੇ ਵਾਲਾ ਬਈ ਹੁਣ ਬੁਲਾ ਲੈਣਾ ਮੈਂ ਇੱਥੇ।
ਵੀਰੇ ਹੁਣੀ ਚੱਲਦਾ ਯਾਰ।
ਡੀਜੇ ਦਾ ਮੈਂ ਬਈ 20 ਇਕੱਠੇ ਕਰ ਦੂੰ, ਇਹੋ ਜਿਹੀ ਗੱਲ ਨਹੀਂ ਹੈਗੀ ਕਿਤੇ।
ਨਹੀਂ ਬਾਈ।
ਕਹਦੇ ਵੀ ਪੀਤੀ ਹੋਈ ਚ ਨਹੀਂ ਕਹਿੰਦਾ ਨਾਲੇ ਮੈਂ ਇਹ ਗੱਲ।
ਉਹ ਨਹੀਂ ਕਹਿੰਦਾ ਵੀਰੇ।
ਹਾਂ।
ਮੈਨੂੰ ਪਤਾ ਯਾਰ, ਬਾਈ ਬਣ ਕੇ ਚਲਾਉਣੇ ਆ ਯਾਰ।
ਰੁਕ, ਮੈਂ ਲਾ ਦੇਣਾ ਫੋਨ ਹੁਣ।
ਨਹੀਂ ਨਹੀਂ, ਚਲਾਉਣੇ ਆ, 2 ਮਿੰਟ ਤਾਂ ਰੁਕ ਸਕਦਾ?
ਲਾ ਦੇਣਾ। 2 ਮਿੰਟ ਤੂੰ ਚਲਾ ਇਹਨੂੰ।
ਬਾਈ ਦੇਖ, ਚੱਲ ਚਲਾ ਦੇ ਬਾਈ ਓਏ।
ਇਹਨੂੰ ਚਲਾ।
ਖੜ ਜਾ ਇੱਕ ਮਿੰਟ, ਮੈਂ ਤਾਂ
ਤੂੰ ਠੇਕਾ ਯਾਰ ਸਾਰੇ ਕਹੇ ਤੈਨੂੰ ਠੇਕਾ ਦੀ ਬੈਠੇ ਯਾਰ ਅਸੀਂ, ਤੂੰ ਹੀ ਗੱਲ ਫੇਰ ਕਰਤੀ ਯਾਰ।
ਇੱਕ ਮਿੰਟ ਤਾਂ।
ਬਾਈ ਭੋਲੇ, ਕੀ ਗੱਲ ਹੈ ਯਾਰ ਇਹ?
ਯਾਰ ਡੀਜੇ ਨਹੀਂ ਲਾਉਂਦੇ ਯਾਰ ਇਹ ਯਾਰ।
ਨਹੀਂ ਬਾਈ ਭੋਲੇ, ਲੜਨਾ ਨਹੀਂ ਆਪਾਂ।
ਯਾਰ
ਵੀਰੇ, ਚਲਾਤਾ ਯਾਰ।
ਚਲਾਉਣੇ ਬਾਈ, ਲੈ ਚੱਲ। ਆਪਾਂ ਕਰ ਲਿਆ, ਅੱਜ ਦਾ ਨਿਬੜ ਜੇ ਬਹੁਤ ਚੰਗਾ। ਚੱਲ ਪਿਆ ਹੁਣ, ਚੱਲ ਪਿਆ ਬਾਈ। ਠੀਕ ਬਾਈ, ਠੀਕ ਆ ਨਾ?